There was once a day that I
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਦੋਸਤੋ? Welcome back to my channel. ਦੋਸਤੋ, ਅੱਜ ਆਪਾਂ ਲਗਾਵਾਂਗੇ ਬੈਂਚ ਪ੍ਰੈਸ ਚੈਸਟ, ਜਿਹਨੂੰ ਚੈਸਟ ਕਹਿੰਦੇ ਆ, ਬੈਂਚ ਪ੍ਰੈਸ ਲਗਾਣੀ ਹੈ ਤੇ ਘਰ ਦੇ ਵਿੱਚ ਹੀ ਆਪਾਂ ਬੈਂਚ ਪ੍ਰੈਸ ਕਿੱਦਾਂ ਲਾਈਏ, ਤੁਹਾਨੂੰ ਇਹ ਸਾਰਾ ਦੱਸਾਂਗੇ। ਹਾਂਜੀ ਦੋਸਤੋ, ਸਭ ਤੋਂ ਪਹਿਲੇ ਆਪਾਂ ਲਾਵਾਂਗੇ ਵਾਰਮ ਅਪ ਸੈੱਟ, ਠੀਕ ਹੈ ਜੀ। ਉਹਦੇ ਲਈ ਆਪਾਂ ਨੂੰ ਚਾਹੀਦੇ ਪੰਜ ਪੰਜ ਡੰਬਲ, ਠੀਕ ਹੈ। ਇੱਦਾਂ ਦੀ ਬੈਂਚ ਪ੍ਰੈਸ ਚਾਹੀਦੀ ਹੈ, ਟੇਬਲ ਇੱਦਾਂ ਦਾ ਚਾਹੀਦਾ, ਠੀਕ ਹੈ। ਪੰਜ ਪੰਜ ਡੰਬਲ ਚਾਹੀਦੇ ਹੈ, ਠੀਕ ਹੈ। ਆਪਾਂ ਜਿਹੜੇ ਆਹ ਵਾਲੇ ਟੇਬਲ ਦਾ ਜਿਹੜਾ, ਠੀਕ ਹੈ, ਟੈਕਸਚਰ ਇੱਦਾਂ ਕਰ ਦਾਂਗੇ, ਠੀਕ ਹੈ, ਉੱਪਰਲੇ ਪਾਸੇ ਨੂੰ। ਲੋ ਜੀ, ਆਪਾਂ ਲਾ ਰਹੇ ਹਾਂ ਵਾਰਮ ਅਪ ਸੈੱਟ ਚੈਸਟ ਦਾ, ਠੀਕ ਹੈ। ਇੱਕ, ਦੋ, ਤਿੰਨ, ਚਾਰ, ਪੰਜ।
There was one
ਜਦੋਂ ਵੀ ਤੁਸੀਂ ਸੈੱਟ ਲਾ ਰਹੇ ਹੋ ਨਾ, ਤੇ ਸਾਹ ਆਪਣਾ ਜਦੋਂ ਆਪਾਂ ਅੰਦਰ ਨੂੰ ਲੈ ਕੇ ਜਾ ਰਹੇ ਨਾ, ਇੱਦਾਂ ਥੱਲੇ ਨੂੰ ਲੈ ਕੇ ਜਾ ਰਹੇ, ਸਾਹ ਅੰਦਰ ਨੂੰ ਲੈਣਾ, ਠੀਕ ਹੈ। ਜਦੋਂ ਉੱਪਰ ਨੂੰ ਛੱਡਣਾ, ਸਾਹ ਬਾਹਰ ਨੂੰ ਛੱਡਣਾ ਇੱਦਾਂ, ਠੀਕ ਹੈ ਜੀ ਦੋਸਤੋ। ਜਦ ਤੱਕ ਤੁਹਾਡੀ ਬੱਸ ਨਹੀਂ ਹੁੰਦੀ ਆਹ ਵਾਲੇ ਸੈੱਟ ਦੇ ਵਿੱਚ, ਆਹ ਤੱਕ ਤੁਸੀਂ ਲਾਉਣੀ ਹੈ ਪ੍ਰੋਪਰ ਤਰੀਕੇ
Day, you're so fine, I'm so late. You sip wine, I drink straight.
ਆਪਣਾ ਵਾਰਮ ਅਪ ਸੈੱਟ ਹੋ ਗਿਆ, ਠੀਕ ਹੈ। ਉਸ ਤੋਂ ਬਾਅਦ ਆਪਾਂ ਲਾਵਾਂਗੇ ਸਾਢੇ ਬਾਰਾਂ ਸਾਢੇ ਬਾਰਾਂ ਦੇ, ਇੱਕ ਪਾਸੇ ਸਾਢੇ ਬਾਰਾਂ ਦੀ ਪਲੇਟ ਹੈ ਜੀ, ਠੀਕ ਹੈ, ਦੂਸਰੇ ਪਾਸੇ ਵੀ ਸਾਢੇ ਬਾਰਾਂ ਦੀ ਪਲੇਟ ਹੈ, ਦੋਨੋਂ ਪਾਸੇ, ਠੀਕ ਹੈ। ਧੂੰਆਂ ਕੱਢ ਦਿਓ ਜਿੰਮ ਦਾ। ਜੇ ਤੁਸੀਂ ਲਾਣਾ ਨਾ ਜਿੰਮ 'ਚ ਤੁਸੀਂ ਲਾਉਣ ਗਏ ਹੋ, ਜ਼ਰੂਰੀ ਨਹੀਂ ਘਰੇ ਲਾਓ, ਠੀਕ ਹੈ। ਜਦੋਂ ਵੀ ਤੁਸੀਂ ਕਿਤੇ ਵੀ ਲਾਉਣ ਜਾ ਰਹੇ ਹੋ ਨਾ, ਜਿੰਮ ਦੇ ਵਿੱਚ ਪ੍ਰੋਪਰ ਤਰੀਕੇ ਨਾਲ ਵਰਕਆਊਟ ਨਾ ਕੀਤਾ ਤਾਂ ਉਹਦਾ ਕੋਈ ਬੈਨੀਫਿਟ ਨਹੀਂ। ਗਰਮੀ ਲੱਗਣੀ ਚਾਹੀਦੀ ਹੈ। ਜਦ ਕਿ ਮੈਂ ਆਪਣਾ ਜਿਮ ਸੈਟਅਪ ਰੀਸੈਂਟਲੀ ਹੁਣੇ ਹੀ ਸਟਾਰਟ ਕੀਤਾ, ਠੀਕ ਹੈ। ਵੈਸੇ ਮੈਂ ਪਹਿਲੇ ਜਿੰਮ ਜਾਂਦਾ ਹੁੰਦਾ ਸੀਗਾ, ਠੀਕ ਹੈ। ਇਹ ਓਪਨ ਦੇ ਵਿੱਚ ਆ, ਠੰਡ ਬੜੀ ਹੈ ਇਸ ਟਾਈਮ ਹੋ ਗਈ, ਠੀਕ ਹੈ, ਫਿਰ ਵੀ ਮੈਨੂੰ ਗਰਮੀ ਲੱਗਣ ਲੱਗ ਗਈ। ਇੱਦਾਂ ਦਾ ਵਰਕਆਊਟ ਹੋਣਾ ਚਾਹੀਦਾ ਤੁਹਾਡਾ। ਸੈਕਿੰਡ ਸੈੱਟ ਦੋਸਤੋ, ਠੀਕ ਹੈ, ਆਹੀ ਲਾਵਾਂਗੇ, ਬਟ ਆਪਣਾ ਭਾਰ ਥੋੜ੍ਹਾ ਜਿਹਾ ਵੱਧ ਗਿਆ, ਠੀਕ ਹੈ। ਪੋਜੀਸ਼ਨ ਆਪਣੀ ਆਹੀ ਰਹੇਗੀ, ਠੀਕ ਹੈ। ਵਾਹਿਗੁਰੂ, ਠੀਕ ਹੈ। Ready, one two three, ready, go.
ਹਾਂਜੀ ਦੋਸਤੋ, ਫਿਰ ਆਪਾਂ ਤੀਸਰਾ ਸੈੱਟ ਲਾਵਾਂਗੇ ਇਸੇ ਵਿੱਚ ਹੀ। ਇਹ ਹੈਗਾ ਆਪਣਾ ਡੰਬਲ ਤਿਆਰ ਕੀਤਾ ਮੈਂ ਜੀ ਵੀਹ ਕਿਲੋ, ਵੀਹ ਵੀਹ ਚਾਲੀ ਕਿਲੋ ਦਾ ਆਪਾਂ ਡੰਬਲ ਲਾਵਾਂਗੇ, ਠੀਕ ਹੈ। ਵੈਸੇ ਜਿਮ ਦੇ ਵਿੱਚ ਤਾਂ ਦੂਸਰੇ ਡੰਬਲ ਹੁੰਦੇ ਸੀ ਇਹਦੇ ਨਾਲ ਦੇ, ਇਸ ਤੋਂ ਥੋੜ੍ਹੇ ਵਧੀਆ ਤਰੀਕੇ ਦੇ ਨਾਲ, ਕਿਉਂਕਿ ਠੀਕ ਹੈ ਉਹ ਤਾਂ ਫਿਰ ਐਂ ਚੱਕ ਲਈਦਾ ਹੁੰਦਾ ਸੀ ਆਪਾਂ, ਬਟ ਇੱਥੇ ਥੋੜ੍ਹਾ ਜਿਹੀ ਕਨਫਿਊਜ਼ਨ ਆਏਗੀ। ਦੇਖਦੇ ਹਾਂ, ਟਰਾਈ ਕਰਦੇ ਹਾਂ ਲਾ ਕੇ, ਠੀਕ ਹੈ ਦੋਸਤੋ। ਵਾਹਿਗੁਰੂ, ਬੜੇ ਹੀ ਪਿਆਰ ਦੇ ਨਾਲ ਉੱਪਰ ਲੈ ਕੇ ਜਾਣੇ ਆ, ਇੱਥੇ ਹੋਲਡ ਕਰਨਾ, ਠੀਕ ਹੈ। ਠੀਕ ਹੈ, ਥੋੜ੍ਹੀ ਜਿਹੀ ਸਲਿੱਪ ਹੋ ਰਿਹਾ ਸੀ ਪਿੱਛੇ ਨੂੰ, ਤੇ ਇੱਥੋਂ ਆਪਾਂ ਸਪੋਰਟ ਲੈ ਲਈ, ਠੀਕ ਹੈ ਜੀ। ਕਰੀਏ ਸਟਾਰਟ ਦੋਸਤੋ, ਇੱਕ ਦੋ ਤਿੰਨ ਸਟਾਰਟ। ਇੱਕ, ਤਿੰਨ, ਚਾਰ, ਪੰਜ।
They tell me that I'm never gonna make it. They want me to do something that could make sense.
ਬੜੇ ਹੀ ਪਿਆਰ ਨਾਲ ਨੀਚੇ ਰੱਖ ਦੇਣੇ ਆਪਾਂ, ਆਪਣੀ ਇੱਥੇ ਰੱਖਾਂਗੇ, ਠੀਕ ਹੈ ਜੀ। ਦੂਜਾ ਸੈੱਟ ਆਪਣਾ ਬੈਂਚ ਪ੍ਰੈਸ ਦਾ, ਸਟ੍ਰੇਟ ਰੋਡ, ਠੀਕ ਹੈ। ਇਹਨਾਂ ਨਾਲ ਆਪਾਂ ਆਪਣੀ ਬੈਂਚ ਪ੍ਰੈਸ ਲਾਵਾਂਗੇ। ਕਰੀਏ ਸਟਾਰਟ ਫਿਰ ਦੋਸਤੋ।
I got all this potential that's deep inside of me, but they hate when you're successful 'cause they try to be. They sit there being judgmental because you're trying things, and they just want you to settle and do the right thing. So get a good job, don't slack off.
ਹਾਂ, ਜਦੋਂ ਤੱਕ ਦੋਸਤੋ ਪਾਸ ਨਹੀਂ ਨਾ ਹੋ ਜਾਂਦੀ ਸਾਡੇ ਸੈੱਟ ਦੇ ਵਿੱਚ, ਉਸ ਤੋਂ ਇੱਕ ਅੱਧਾ ਐਕਸੈਸ 'ਚ ਲਗਾਇਆ ਨਾ, ਮਤਲਬ ਕਿ ਥੋੜ੍ਹਾ ਜ਼ਿਆਦਾ ਲਗਾਉਣਾ, ਤਦੀ ਆਪਣਾ ਥੋੜ੍ਹਾ ਜਿਹਾ ਚੈਸਟ ਦੇ ਵਿੱਚ ਪੰਪ ਜਿਹਾ ਆਊਗਾ। ਜੇ ਆਪਾਂ ਸਾਈਜ਼ ਇਨਕਰੀਜ਼ ਕਰਨਾ ਨਾ, ਉਹਦੇ ਵਾਸਤੇ ਆਪਾਂ ਨੂੰ ਥੋੜ੍ਹਾ ਜਿਹਾ ਕਹਿੰਦੇ ਵੱਧ ਲਾਉਣਾ ਪੈਂਦਾ ਹੈ ਸੈੱਟ। ਜਿੱਦਾਂ ਮੰਨ ਲਓ ਕਿ ਇਹ ਸਾਡਾ ਪੰਜ ਦੇ ਵਿੱਚ ਬਸ ਹੋ ਗਈ, ਆਪਾਂ ਪੰਜ ਨਹੀਂ ਲਾਉਣੇ, ਪੰਜ ਤੋਂ ਬਾਅਦ ਆਪਾਂ ਦੋ ਹੋਰ ਲਾਉਣੇ ਸੈੱਟ, ਮਤਲਬ ਕਿ ਦੋ ਹੋਰ ਰੈਪ ਆਪਾਂ ਕੱਢਣੇ ਆ। ਉਹਦੇ ਨਾਲ ਆਪਣਾ ਕੀ ਬੈਨੀਫਿਟ ਆਉਂਦਾ, ਆਪਣਾ ਨਾ ਸਾਈਜ਼ ਇਨਕਰੀਜ਼ ਹੁੰਦਾ ਹੈ। ਲਓ ਜੀ ਦੋਸਤੋ, ਸੈਕਿੰਡ ਆਪਾਂ ਦਸ ਦਸ ਦੀ ਪਲੇਟ ਹੋਰ ਪਾਵਾਂਗੇ। ਇਹ ਹੋ ਗਿਆ ਆਪਣੀ ਚਾਲੀ ਕਿਲੋ ਦੀ ਬੈਂਚ ਪ੍ਰੈਸ। ਚਾਲੀ ਵੀ ਤੁਸੀਂ ਪੰਜਾਹ ਕਿਲੋ ਮੰਨ ਕੇ ਚੱਲੋ, ਕਿਉਂਕਿ ਦਸ ਕਿਲੋ ਦੀ ਆਪਣੀ ਰੋਡ ਹੈ, ਠੀਕ ਹੈ।
ਚਾਲੀ ਕਿਲੋ ਦੇ ਆਪਣੀ ਪਲੇਟਾਂ। ਨਾਲ ਦੇ ਨਾਲ ਸਿਪ ਸਿਪ ਕਰਕੇ ਪਾਣੀ ਪੀਣਾ ਬਹੁਤ ਜ਼ਰੂਰੀ ਹੈ ਸਾਡੀ ਬੋਡੀ ਵਾਸਤੇ। ਲਾਈਏ ਫਿਰ ਜਵਾਨੋ next set.
Wake up every morning, make a good impression on your boss. Don't do anything that I wouldn't do. And when you're making money, make sure you don't spend it too soon. <laughs> Fuck that, I'll do what I wanna do. I got a different path from everyone, and that includes you. Who are you to tell me how to live life? In these times, it feels like nobody's right, yeah. So I'ma figure out what else we succeed, and then invest all of my time into that and proceed. I need whatever the hell could make me happy, and I don't think you have a clue what could that be. They tell me that I'm never gonna make it. They want me to do something that could make sense. They hate when I keep dreaming I'll be famous, but I don't give a fuck, I'ma keep chasing. They tell me that I'm never gonna make it. They want me to do something that could make sense. They hate when I
ਦੇਖ, ਸੱਟ ਸੱਟ ਲੱਗਣ ਦਾ ਬਹੁਤ ਚਾਂਸ ਜ਼ਿਆਦਾ ਹੁੰਦੇ ਆ, ਠੀਕ ਹੈ। ਜੇ ਜ਼ੋਰ ਹੈਗੇ ਹਿੱਕ ਦੇ ਵਿੱਚ ਤੇ ਲਾ ਲਓ, ਜੇ ਨਹੀਂ ਹੈ ਤੇ ਫਿਰ ਡ੍ਰੌਪ ਕਰ। ਹੋਰ ਸਾਢੇ ਸੱਤ ਸਾਢੇ ਸੱਤ ਕਿਲੋ ਪਲੇਟ ਪਾਵਾਂਗੇ। ਫਤਿਹ ਕਰੀਏ ਫਤਿਹ। One two three.
Dreaming I'll be famous, but I don't give a fuck, I'ma keep chasing. I think this life could be special if I get rid of the devils. They think that I am a rebel, I think they want me to settle. There's nobody on my level. They think that work is too stressful, I think that work is essential. The grind is all in your mental, and I don't think you understand what I'll go through just to be in control of my life soon. All the negativity, man, I'm immune. I don't really need a mask with all I've been through. I've been making changes for the ages. Five, ten.
ਆਪਾਂ ਇਹਨੂੰ ਕਰਾਂਗੇ ਨੀਚੇ ਨੂੰ, ਠੀਕ ਹੈ ਦੋਸਤੋ। ਆਪਾਂ ਡਾਊਨ ਚੈਸਟ ਲਗਾਉਣ ਲੱਗੇ ਜੀ, ਜਿਹੜਾ ਸਾਡਾ ਇੱਧਰ ਦਾ ਫੈਟ, ਠੀਕ ਹੈ, ਇਹਦੇ ਵਾਸਤੇ ਆਪਣੇ ਚੈਸਟ ਤੇ ਜਿਹੜਾ ਆਹ ਵਾਲਾ ਏਰੀਆ ਹੁੰਦਾ ਨਾ, ਠੀਕ ਹੈ, ਜਿਹੜਾ ਮੈਨ ਬੂਬਸ ਕਹਿ ਦਿੰਦੇ ਆ, ਬਣਿਆ ਹੁੰਦਾ, ਉਹਨੂੰ ਰਿਮੂਵ ਕਰਨ ਵਾਸਤੇ ਆਹ ਸੈੱਟ ਹੁੰਦਾ ਜੀ, ਠੀਕ ਹੈ ਦੋਸਤੋ। ਇਹ ਇਸ ਬੈਂਚ ਦੇ ਉੱਤੇ ਨਾ ਇੱਕ ਪ੍ਰੋਬਲਮ ਆ, ਕੀ ਤੁਹਾਨੂੰ ਦੱਸਦਾ ਹਾਂ। ਜਿੱਦਾਂ ਹੀ ਮੈਂ ਸੈੱਟ ਚੱਕਿਆ, ਠੀਕ ਹੈ ਜੀ, ਲਗਾਉਣ ਲੱਗਾ ਜੀ ਸੈੱਟ ਲੱਗੀ ਤਾਂ ਮੈਂ ਤੁਹਾਨੂੰ ਡੈਮੋ ਦੱਸ ਰਿਹਾ ਵੀ ਕੱਲ੍ਹ ਮੈਂ ਲਾਇਆ, ਅੱਜ ਵੀਡੀਓ ਬਣਾਉਣ ਦੇ ਲਈ ਮੈਂ ਇਹ ਸੈੱਟ ਦੁਬਾਰਾ ਲਾ ਰਿਹਾ, ਕਿਉਂਕਿ ਆਪਣੇ ਆਹ ਦੇਖੋ ਜੀ, ਆਹ ਦੇਖੋ, ਠੀਕ ਹੈ ਜੀ, ਸਾਰਾ ਪੋਸਟਰ ਹੀ ਖਰਾਬ ਹੋ ਗਿਆ। ਕੱਲ੍ਹ ਇੰਜਰੀ ਹੋਣ ਤੋਂ ਮੇਰੇ ਬਚਿਆ ਮੈਂ, ਇੰਜਰੀ ਹੋਣ ਲੱਗੀ ਸੀ। ਆਹ ਦੇਖੋ, ਦੇਖਿਆ ਦੋਸਤੋ, ਇਹਦਾ ਮੈਂ ਹੱਲ ਕੱਢਿਆ ਜੀ, ਹੱਲ ਕੱਢਿਆ ਜੀ, ਤੁਹਾਨੂੰ ਦਿਖਾਉਣਾ ਜੀ। ਜੇ ਤੁਹਾਡੇ ਕੋਲ ਇੱਦਾਂ ਦਾ ਟੇਬਲ ਹੈਗਾ ਆ, ਠੀਕ ਹੈ, ਤੁਸੀਂ ਆਹ ਵਾਲਾ ਸੈੱਟ ਨਹੀਂ ਲਾ ਪਾਉਂਦੇ, ਠੀਕ ਹੈ, ਮੈਂ ਇਹਦਾ ਹੱਲ ਕੱਢ ਲਿਆ ਜੀ। ਆ ਆ ਹੈ, ਇਹਨੂੰ ਲਾਤਾ ਇੱਦਾਂ। ਠੀਕ ਹੈ ਦੋਸਤੋ, ਹੁਣ ਆਪਾਂ ਕੀ ਕਰਨਾ ਹੈ? ਪਹਿਲੇ ਤਾਂ ਚੱਕਣੇ ਡੰਬਲ, ਚੱਕ ਲਈ ਜੀ। ਠੀਕ ਹੈ ਦੋਸਤੋ, ਲੱਤਾਂ ਫਸਾ ਲਈਆਂ ਇੱਥੇ, ਹੁਣ ਕਿਤੇ ਨਹੀਂ ਚੱਲੀ ਜੀ ਆਪਾਂ, ਆਰਾਮ ਦੇ ਨਾਲ ਸੈੱਟ ਰੱਖੂਗਾ। ਓਕੇ, ਇੱਕ ਦੋ ਤਿੰਨ ਸਟਾਰਟ। ਆਪਾਂ ਇਦਾਂ ਨਹੀਂ ਰੱਖਣਾ, ਆਪਾਂ ਥੋੜਾ ਜਿਹਾ ਇਦਾਂ ਰੱਖਣਾ। ਇੱਕ,
Plans are contagious. I attack that shit, I'm tenacious. And if you ain't, get the fuck out of my way then. Got one life, I won't regret it. I will fight until I get it. I'll look back one day from heaven and say, damn, I learned some lessons. And say, damn, I have no questions. I had fun in every second, and the journey was a blessing, yeah. They tell me that I'm never gonna make it. They want me to do something that could make sense. They hate when I keep dreaming I'll be famous, but I don't give a fuck, I'ma keep chasing. They tell me that I'm never gonna make it. They want me to do something that could make sense. They hate when I keep dreaming I'll be famous, but I don't give a fuck, I'ma keep chasing.
ਹਾਂਜੀ ਦੋਸਤੋ, ਇਹਦੇ ਆਪਾਂ ਲਾਵਾਂਗੇ ਸੈਕਿੰਡ ਸੈੱਟ, ਸੇਮ ਪੋਜੀਸ਼ਨ। ਸਭ ਤੋਂ ਪਹਿਲੇ ਆਪਾਂ ਚੱਕੇ ਡੰਬਲ, ਆਪਣੇ ਹਿਸਾਬ ਨਾਲ ਜਿੰਨਾ ਕੁ ਆਪਾਂ ਭਾਰ ਸਕ ਚੱਕ ਸਕਦੇ ਹਾਂ ਉਨਾ ਹੀ ਲਾਣਾ, ਉਸ ਤੋਂ ਵੱਧ ਨਹੀਂ। ਦੇਖੋ ਦਿਖਾਈ ਦੇ ਵਿੱਚ ਨਹੀਂ ਲਾਉਣਾ ਵੀਰੇ। ਠੀਕ ਹੈ ਜੀ, ਇੱਕ ਦੋ ਤਿੰਨ ਗੋ।
Cause I don't give a fuck what you say. Yeah, I'ma do shit my way. So you can go kick rocks, I'ma stack bricks up, build what I want to make. Yo, I got a lot of shit to say, so I'ma do this every day.
ਇਸੇ ਤਰ੍ਹਾਂ ਆਪਾਂ ਨੈਕਸਟ ਸੈੱਟ ਵੀ ਇੱਦਾਂ ਹੀ ਲਾਵਾਂਗੇ। ਠੀਕ ਹੈ ਦੋਸਤੋ। ਹਾਂਜੀ ਦੋਸਤੋ, ਹੁਣ ਆਪਾਂ ਲਾਵਾਂਗੇ ਫਲਾਈ। ਫਲਾਈ ਵੀ ਆਪਾਂ ਡਾਊਨ 'ਚ ਹੀ ਲਗਾਵਾਂਗੇ ਸਭ ਤੋਂ ਪਹਿਲੇ, ਮੁੜ ਕੇ ਟੇਬਲ ਤਿਆਰ ਕਰਨਾ ਪੈਣਾ। ਠੀਕ ਹੈ ਜੀ, ਇੱਦਾਂ ਹੀ ਆਪਾਂ ਪੋਜੀਸ਼ਨ ਲਵਾਂਗੇ ਆਪਣੀ। ਠੀਕ ਹੈ ਜੀ, ਆ ਲੈ। ਹਾਂ, ਫਲਾਈ ਦੇ ਵਿੱਚ ਬੜੇ ਹੀ ਥੋੜੇ ਜਿਹੇ ਹੱਥ ਐ ਰੱਖ ਲਾਂਗੇ।
I'll be writing things until I'm fucking buried in my grave. Six feet deep under, but my body won't decay. Cause my messages are timeless, so they'll put them on display. Oh yeah, I rap with a certainty. I have a sense of urgency, a message for eternity, for everyone internally. I Some people burning me, but now they
ਠੀਕ ਹੈ ਦੋਸਤੋ, ਇੱਦਾਂ ਹੀ ਆਪਾਂ ਦੋ ਸੈੱਟ ਲਾਵਾਂਗੇ ਹੋਰ। ਉਸ ਤੋਂ ਬਾਅਦ ਦੋਸਤੋ ਉਸ ਤੋਂ ਬਾਅਦ ਦੋਸਤੋ ਇੱਦਾਂ ਖੜੇ ਹੋ ਕੇ ਆਹ ਪੰਜ ਪੰਜ ਡੰਬਲ ਲੈ ਕੇ
Yeah, I'ma do shit my way. So you can go kick rocks, I'ma stack bricks up, build what I want to make. Cause I don't give a fuck what you say. Yeah.
ਇਹਦੇ ਵੀ ਆਪਾਂ ਦੋ ਸੈੱਟ ਹੋਰ ਲਾਵਾਂਗੇ। ਠੀਕ ਹੈ ਦੋਸਤੋ। ਹਾਂਜੀ ਦੋਸਤੋ, ਨੈਕਸਟ ਆਪਾਂ ਸਾਰਾ ਵਰਕਆਊਟ ਕਰ ਲਿਆ। ਉਸ ਤੋਂ ਬਾਅਦ ਆਪਾਂ ਆ ਜਾਵਾਂਗੇ ਟ੍ਰੈਡਮਿਲ ਤੇ। ਜੇ ਤੁਹਾਡੇ ਕੋਲ ਟ੍ਰੈਡਮਿਲ ਨਹੀਂ ਹੈ, ਤੁਸੀਂ ਦੌੜਨ ਜਾ ਸਕਦੇ ਹੋ, ਪੌੜੀਆਂ ਉੱਪਰ ਥੱਲੇ ਹੋ ਸਕਦੇ ਹੋ, ਠੀਕ ਹੈ, ਮਾੜੀ ਮੋਟੀ ਸੈਰ ਕਰ ਸਕਦੇ ਹੋ, ਐਜ਼ you ਵਿਸ਼। ਇਹ ਤੁਸੀਂ ਜਿਮ ਤੋਂ ਪਹਿਲਾਂ ਵੀ ਲਾ ਸਕਦੇ ਹੋ, ਜਿਮ ਤੋਂ ਬਾਅਦ ਵੀ, ਬਟ ਮੇਰਾ ਇਹ ਕਿ ਜਿਮ ਤੋਂ ਪਹਿਲਾਂ ਤਾਂ ਮੈਂ ਆਪਣੇ ਟੋਬੀ ਨੂੰ ਘੁਮਾਉਣ ਲੈ ਕੇ ਜਾਣਾ ਦੋਸਤੋ, ਠੀਕ ਹੈ, ਤੇ ਮੇਰਾ ਅੱਧਾ ਵਾਰਮ ਉੱਧਰ ਹੀ ਹੋ ਜਾਂਦਾ ਹੈ, ਠੀਕ ਹੈ। ਫਿਰ ਇਸ ਕਰਕੇ ਮੈਂ ਜਿਮ ਤੋਂ ਬਾਅਦ ਹੀ ਆਪਣਾ ਟ੍ਰੈਡਮਿਲ ਮਾੜਾ ਮੋਟਾ ਚਲਾਉਣਾ, ਪੰਜ ਮਿੰਟ ਕੇ ਚਲਾਉਣਾ, ਠੀਕ ਹੈ। ਤੇ ਦੋਸਤੋ, ਕਿੱਦਾਂ ਲੱਗਿਆ ਅੱਜ ਦਾ ਬਲੌਗ, ਠੀਕ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਅੱਗੇ ਇੱਦਾਂ ਦੇ ਬਲੌਗ ਆਉਂਦੇ ਰਹਿਣਗੇ ਤੁਹਾਡੇ ਲਈ, ਠੀਕ ਹੈ ਦੋਸਤੋ। ਵੀਡੀਓ ਨੂੰ ਪਿਆਰ ਦਿਓ, ਸਤਿਕਾਰ ਦਿਓ, ਜੇ ਵੀਡੀਓ ਚੰਗੀ ਲੱਗੀ ਤਾਂ, ਠੀਕ ਹੈ, ਸ਼ੇਅਰ ਵੀ ਕਰ ਦਿਓ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਦੋਸਤੋ। ਕਾਫੀ ਹੱਦ ਤੱਕ ਸਾਰੇ ਜਣੇ ਦੇਖਦੇ ਆ ਵੀਡੀਓ, ਬਟ ਸਬਸਕ੍ਰਾਈਬ ਨਹੀਂ ਕਰਦੇ। ਤੁਹਾਡਾ ਇੱਕ ਸਬਸਕ੍ਰਾਈਬ ਮੇਰੇ ਲਈ ਨਾ ਹੌਸਲੇ ਵਾਂਗਰ, ਮਤਲਬ ਕਿ ਵੀਡੀਓ ਬਣਾਉਣ ਦੇ ਵਿੱਚ ਚਾਅ ਜਾਂ ਥੋੜ੍ਹਾ ਜਿਹਾ ਐਕਸਾਈਟਮੈਂਟ ਥੋੜ੍ਹੀ ਜਿਹੀ ਆ ਜਾਂਦੀ ਹੈ, ਫਿਰ ਬੰਦੇ ਨੂੰ ਥੋੜ੍ਹਾ ਜਿਹਾ ਹੁੰਦਾ ਕਿ ਹਾਂ ਬੰਦੇ ਨੇ ਕੁਛ ਕੀਤਾ ਹੈ। ਦੋਸਤੋ, ਪਲੀਜ਼ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਜ਼ਰੂਰ ਕਰਿਓ ਦੋਸਤੋ। ਮਿਲਦੇ ਹਾਂ ਦੋਸਤੋ ਅਗਲੇ ਵਲੌਗ 'ਚ, ਠੀਕ ਹੈ, ਰੱਬ ਰਾਖਾ।
Yeah, I'ma do it my way.